J D eight one three ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਤੜਕੇ ਲਈ ਹਰਾ ਲਸਣ ਬੀਜਣ ਦਾ ਸਹੀ ਤਰੀਕਾ ਦੱਸਾਂਗਾ, ਕਿਉਂਕਿ ਲਸਣ ਦੀ ਖੇਤੀ ਲਈ ਮੌਸਮ ਅਜੇ ਬਹੁਤ ਗਰਮ ਹੈ ਅਤੇ ਅਜੇ ਮੀਂਹ ਵੀ ਪੈ ਰਹੇ ਹਨ, ਜਿਸ ਕਾਰਨ ਜ਼ਿਆਦਾ ਗਰਮੀ ਅਤੇ ਮੀਂਹ ਦੇ ਪਾਣੀ ਨਾਲ ਵੀ ਬਾਹਰ ਕਿਚਨ ਗਾਰਡਨ ਵਿੱਚ ਲਗਾਇਆ ਲਸਣ ਗਲ ਸੜ ਜਾਵੇਗਾ। ਸੋ ਇਸ ਮੌਸਮ ਅਨੁਸਾਰ ਲਸਣ ਲਗਾਉਣ ਦਾ ਜਿਹੜਾ ਤਰੀਕਾ ਮੈਂ ਦੱਸ ਰਿਹਾ ਹਾਂ, ਇਸ ਨਾਲ ਨਾ ਤਾਂ ਲਸਣ ਗਲੇ ਸੜੇਗਾ, ਸਗੋਂ ਜਿਨ੍ਹਾਂ ਕੋਲ ਘਰੇਲੂ ਬਗੀਚੀ ਨਹੀਂ ਹੈ ਉਹ ਵੀ ਤਾਜ਼ੇ ਹਰੇ ਲਸਣ ਦਾ ਆਨੰਦ ਲੈ ਸਕਣਗੇ। ਲਸਣ ਸਿਰਫ ਦਾਲ ਸਬਜ਼ੀ ਸਵਾਦ ਬਣਾਉਣ ਦੇ ਕੰਮ ਹੀ ਨਹੀਂ ਆਉਂਦਾ, ਇੰਡੀਆ ਦੇ ਮੰਨੇ ਪਰਮੰਨੇ ਵੈਦਾਂ ਦੇ ਦੱਸਣ ਅਨੁਸਾਰ ਇਹ ਮਨੁੱਖੀ ਸਰੀਰ ਵਿੱਚੋਂ ਕਈ ਖਤਰਨਾਕ ਬਿਮਾਰੀਆਂ ਦਾ ਨਾਸ਼ ਵੀ ਕਰਦਾ ਹੈ। ਲਸਣ ਮਨੁੱਖੀ ਸਰੀਰ ਲਈ ਬਹੁਤ ਹੀ ਗੁਣਕਾਰੀ ਔਸ਼ਧੀ ਹੈ। ਆਓ ਦੇਖਦੇ ਹਾਂ ਇਸ ਗਰਮ ਅਤੇ Barsati Mausam ਵਿੱਚ ਲਸਣ ਲਗਾਉਣ ਦਾ ਸਹੀ ਤਰੀਕਾ। ਇਹ ਦੇਖੋ, ਇਸ ਤਰ੍ਹਾਂ ਕੋਈ ਕੈਨੀ ਲੈ ਲੈਣੀ ਆ। ਮੈਂ ਤੇਲ ਵਾਲੀ ਕੈਨੀ ਲਈ ਆ। ਤੁਸੀਂ ਕੋਈ ਵੀ ਡੱਬਾ, ਕੋਈ ਕੈਨੀ, ਪੀਪਾ ਜੋ ਤੁਹਾਨੂੰ ਮਿਲੇ, ਜੋ ਅਵੇਲੇਬਲ ਹੋਏ, ਉਹ ਲੈ ਕੇ ਇੱਦਾਂ ਉੱਪਰਲਾ ਹਿੱਸਾ ਇਹਦਾ ਆਪਾਂ ਕਰਦ ਦੇ ਨਾਲ, ਚਾਕੂ ਨਾਲ ਕੱਟ ਦੇਣਾ। ਕੱਟ ਕੇ ਆਹ ਮੈਂ ਪਹਿਲੇ ਹੀ ਕੱਟ ਕੇ ਰੱਖਿਆ ਪਿਛਲੇ ਸਾਲ ਦਾ, ਇਹਦੇ ਵਿੱਚ ਪਿਛਲੇ ਸਾਲ ਵੀ ਲਸਣ ਹੀ ਬੀਜਿਆ ਗਿਆ ਸੀ। ਇਹ ਕੱਟ ਕੇ ਰੱਖਿਆ ਹੋਇਆ। ਇਹ ਵਿੱਚ ਮੈਂ ਤੁਹਾਨੂੰ ਲਸਣ ਬੀਜ ਕੇ ਦਿਖਾਉਣਾ। ਇਹਦੇ ਵਿੱਚ ਸਭ ਤੋਂ ਪਹਿਲੇ ਇੱਦਾਂ ਗਲੇ ਸੜੇ ਪੱਤੇ ਲੈ ਲੈਣੇ ਆਪਾਂ, ਕਿਉਂਕਿ ਇਹ ਖਾਦ ਦਾ ਕੰਮ ਕਰਦੇ। ਦੇਖੋ, ਬਿਲਕੁਲ ਗਲੇ ਸੜੇ ਆ, ਇਹ ਦਰਖਤ ਦੇ ਥੱਲੋਂ ਲਿਆਂਦੇ ਆ। ਇਹ ਪੱਤੇ ਇਹਦੇ ਥੱਲੇ ਕੈਨੀ ਦੇ ਵਿੱਚ ਆਪਾਂ ਰੱਖ ਲੈਣੇ ਆ। ਇੱਦਾਂ ਆਪਾਂ ਗਲੇ ਸੜੇ ਪੱਤੇ ਪਹਿਲੇ ਥੱਲੇ ਰੱਖ ਲਾਂਗੇ। ਇੱਦਾਂ ਹੀ ਆਪਾਂ ਆਹ ਇੱਕ ਬੋਤਲ ਲਈ ਆ, ਇਹਦਾ ਵੀ ਉੱਪਰ ਵਾਲਾ ਹਿੱਸਾ ਕੱਟ ਲਿਆ। ਜੋ ਵੀ ਤੁਹਾਨੂੰ ਚੀਜ਼ ਮਿਲੇ, ਬੋਤਲ ਮਿਲੇ, ਕੈਨੀ, ਪੀਪਾ, ਕੁਝ ਵੀ ਮਿਲੇ, ਕੋਈ ਵੀ ਚੀਜ਼ ਵਰਤ ਸਕਦੇ, ਜ਼ਰੂਰੀ ਨਹੀਂ ਹੈ। ਇਹ ਕੋਲਡ ਡਰਿੰਕਸ ਵਾਲੀ ਦੋ ਲੀਟਰ ਦੀ ਬੋਤਲ ਆ, ਇਹਦੇ ਥੱਲੇ ਵੀ ਇੱਦਾਂ ਆਪਾਂ ਪੱਤੇ ਰੱਖ ਲੈਣੇ ਆ। ਆਹ ਦੇਖੋ, ਤੁਹਾਨੂੰ ਪੂਰਾ ਮੈਂ ਕਰਕੇ ਦਿਖਾਵਾਂਗਾ ਅੱਜ, ਕਿਉਂਕਿ ਇਹਦੀ ਰੱਖਣ ਦੀ ਕੋਈ ਸਮੱਸਿਆ ਨਹੀਂ ਆਉਂਦੀ ਵੀ ਆਪਾਂ ਧੁੱਪੇ ਰੱਖਣੇ ਆ। ਇਹਨੂੰ ਆਪਾਂ ਕਿਤੇ ਵੀ ਬਰਾਂਡੇ 'ਚ ਜਾਂ ਗੈਲਰੀ 'ਚ ਕਿਤੇ ਵੀ ਜਗ੍ਹਾ ਹੋਏ ਰੱਖ ਸਕਦੇ ਹਾਂ, ਜਿੱਥੇ ਪੂਰਾ ਦਿਨ ਗਰਮੀ ਨਾ ਹੋਏ। ਥੋੜ੍ਹੀ ਬਹੁਤੀ ਧੁੱਪ ਇਹਨੂੰ ਲੱਗਣੀ ਚਾਹੀਦੀ ਹੈ ਡੇਲੀ ਔਰ ਹਵਾ ਆਉਣੀ ਚਾਹੀਦੀ ਆ। ਬਾਕੀ ਨਾ ਇਹਨੂੰ ਮੀਂਹ ਤੋਂ ਵੀ ਬਚਾ ਕੇ ਰੱਖਣਾ, ਬਾਹਰ ਨਹੀਂ ਰੱਖਣਾ ਔਰ ਇਹਨੂੰ ਜ਼ਿਆਦਾ ਧੁੱਪ ਤੋਂ ਵੀ ਬਚਾ ਕੇ ਰੱਖਣਾ।
ਇੱਦਾਂ ਹੁਣ ਆਪਾਂ ਇਹਦੇ ਵਿੱਚ ਮਿੱਟੀ ਪਾ ਲੈਣੀ ਆ, ਥੱਲੇ ਪੱਤੇ ਪਾ ਕੇ, ਕਿਉਂਕਿ ਪੱਤਿਆਂ ਨੇ ਖਾਦ ਦਾ ਕੰਮ ਕਰਨਾ, ਖਾਦ ਦੇਣ ਦੀ ਇਹਨੂੰ ਲੋੜ ਨਹੀਂ, ਕੋਈ ਕੈਮੀਕਲ ਖਾਦ ਨਹੀਂ ਪਾਉਣੀ। ਇੱਦਾਂ ਆਪਾਂ ਉੱਪਰ ਮਿੱਟੀ ਪਾ ਦੇਣੀ ਆ। ਇਹ ਦੇਖੋ, ਮਿੱਟੀ ਪਾ ਦਾਂਗੇ ਉੱਪਰ, ਔਰ ਮਿੱਟੀ ਨੂੰ ਆਪਾਂ ਚੰਗੀ ਤਰ੍ਹਾਂ ਦਬਾ ਦੇਣਾ, ਕਿਉਂਕਿ ਜੋ ਪੱਤੇ ਨੀਚੇ ਪਾਏ ਆ ਉਹਨਾਂ ਦਾ ਫੁੱਲ ਫਲਾਟ ਹੁੰਦਾ, ਇਸ ਲਈ ਮਿੱਟੀ ਨੂੰ ਆਪਾਂ ਚੰਗੀ ਤਰ੍ਹਾਂ ਦਬਾ ਦੇਣਾ। ਇਹ ਆਪਾਂ ਇੱਦਾਂ ਮਿੱਟੀ ਪਾ ਦੇਣੀ ਆ ਜੀ ਚੰਗੀ ਤਰ੍ਹਾਂ, ਆਪਾਂ ਸਾਈਡਾਂ 'ਤੇ ਵੀ ਦਬਾ ਦੇਣਾ ਇਹਨੂੰ ਔਰ ਉੱਪਰ ਵੀ ਦਬਾ ਦੇਣਾ। ਇੱਦਾਂ ਹੀ ਆਪਾਂ ਆਹ ਜੋ ਬੋਤਲ ਉੱਪਰੋਂ ਕੱਟੀ ਹੋਈ ਆ, ਇਹਦੇ ਵਿੱਚ ਵੀ ਮਿੱਟੀ ਪਾ ਦੇਣੀ ਆ। ਇਹ 'ਚ ਮਿੱਟੀ ਪਾ ਕੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਦਬਾ ਦੇਣਾ, ਕਿਉਂਕਿ ਕੋਈ ਚੀਜ਼ ਬਾਹਰੋਂ ਲਿਆਉਣ ਦੀ ਲੋੜ ਨਹੀਂ, ਘਰ ਦੇ ਵਿੱਚ ਹੀ ਇਹ ਵੇਸਟ ਚੀਜ਼ਾਂ ਆਪਾਂ ਸੁੱਟਣੀਆਂ ਹੁੰਦੀਆਂ ਔਰ ਇਹਨਾਂ ਨੂੰ ਆਪਾਂ ਵਰਤ ਸਕਦੇ ਹਾਂ। ਔਰ ਇਹ ਆਪਾਂ ਕਿਤੇ ਵੀ ਜੇ ਕਮਰੇ ਦੇ ਅੰਦਰ ਵੀ ਰੱਖਣਾ ਹੋਏ ਤੇ ਆਪਾਂ ਦਿਨੇ ਚੱਕ ਕੇ ਤੇ ਧੁੱਪ ਲਵਾ ਸਕਦੇ ਹਾਂ। ਇਹ ਆ ਜੀ ਵਰਮੀ ਕੰਪੋਸਟ, ਜੋ ਕੇਂਚੂਏ ਵਾਲੀ ਖਾਦ ਕਹਿ ਦਿੰਦੇ ਆ, ਆਪਾਂ ਗੰਡੋਇਆਂ ਦੀ ਖਾਦ ਕਹਿੰਦੇ ਆ ਪੰਜਾਬ 'ਚ। ਇਹ ਗੰਡੋਇਆਂ ਦੀ ਖਾਦ ਆ, ਇਹ ਬਾਜ਼ਾਰੋਂ ਪੈਕਟ ਮਿਲ ਜਾਂਦੇ ਆ, ਖੁੱਲ੍ਹੀ ਵੀ ਮਿਲ ਜਾਂਦੀ ਆ। ਇਹ ਆਪਾਂ ਇੱਦਾਂ ਇਹਦੇ ਵਿੱਚ ਪਾ ਲੈਣੀ ਆ, ਆਪਾਂ ਕੋਈ ਕੈਮੀਕਲ ਖਾਦ ਨਹੀਂ ਪਾਉਣੀ। ਇੱਦਾਂ ਆਪਾਂ ਥੋੜ੍ਹੀ ਜਿਹਾ ਇਹ ਪਾ ਲੈਣਾ ਵਿੱਚ। ਨੀਚੇ ਆਪਾਂ ਗਲੇ ਸੜੇ ਪੱਤੇ ਪਾ ਦਿੱਤੇ ਆ ਇਹਨਾਂ ਦੀ, ਇਹਦੇ ਨਾਲ ਗਰੋਥ ਹੀ ਬਹੁਤ ਹੁੰਦੀ ਹੈ। ਆਪਾਂ ਇੱਦਾਂ ਹੀ ਇਹ ਕੈਨੀ ਦੇ ਵਿੱਚ ਵੀ ਜੋ ਗੰਡੋਇਆਂ ਦੀ ਖਾਦ ਆ, ਇਹ ਪਾ ਲੈਣੀ ਆ ਥੋੜ੍ਹੀ ਜਿਹੀ। ਇਹ ਕੋਈ ਵੀ ਆਪਾਂ ਫਸਲ ਲਾਉਂਦੇ ਹਾਂ, ਉਹਦੀ ਗਰੋਥ ਲਈ ਬਹੁਤ ਵਧੀਆ ਹੁੰਦੀ ਆ। ਆਹ ਲਸਣ ਆਪਾਂ ਲੈ ਲਿਆ, ਇੱਦਾਂ ਆਪਾਂ ਚੰਗੀ ਕੁਆਲਿਟੀ ਦਾ ਲਸਣ ਲੈ ਕੇ ਇੱਦਾਂ ਇਹਨਾਂ ਦੇ ਵਿੱਚ ਆਪਾਂ ਲਗਾ ਦੇਣਾ। ਇਹਨੂੰ ਥੋੜ੍ਹਾ ਸੰਘਣਾ ਲਾਉਣਾ, ਕਿਉਂਕਿ ਜੋ ਆਪਾਂ ਪਕਾਉਣਾ ਹੁੰਦਾ ਲਸਣ, ਉਹਨੂੰ ਆਪਾਂ ਬਿਰਲਾ ਲਾਉਂਦੇ ਹਾਂ, ਕਿਉਂਕਿ ਉਹਦੇ ਵਿੱਚ ਗੋਡੀ ਵੀ ਦੇਣੀ ਹੁੰਦੀ ਆ ਔਰ ਉਹ ਗੰਢੀ ਵੀ ਮੋਟੀ ਹੋਣੀ ਹੁੰਦੀ, ਉਹਨੂੰ ਜਗ੍ਹਾ ਚਾਹੀਦੀ ਆ। ਇਹ ਆਪਾਂ ਹਰਾ ਪੱਟ ਲੈਣਾ, ਇਸ ਲਈ ਇਹਨੂੰ ਆਪਾਂ ਸੰਘਣਾ ਲਗਾ ਸਕਦੇ ਹਾਂ, ਕਿਉਂਕਿ ਆਪਾਂ ਹਰੇ ਦੀ ਵਰਤੋਂ ਕਰਨੀ ਇਹਦੀ, ਸੋ ਸੰਘਣਾ ਇੱਦਾਂ ਲਗਾ ਸਕਦੇ ਹਾਂ। ਇੱਦਾਂ ਹੀ ਕੈਨੀ 'ਚ ਲਗਾਉਣ ਤੋਂ ਬਾਅਦ ਬੋਤਲ ਜੋ ਲਈ ਆ, ਉਹਦੇ ਵਿੱਚ ਵੀ ਇਹ ਤੁਹਾਨੂੰ ਦੱਸਣ ਲਈ ਹੈ, ਜਿੰਨੀ ਤੁਹਾਡੀ ਪਰਿਵਾਰ ਦੀ ਜ਼ਰੂਰਤ ਹੋਏ ਉਹਦੇ ਅਨੁਸਾਰ ਤੁਸੀਂ ਕੈਨੀਆਂ ਵੱਧ ਘੱਟ ਲੈ ਸਕਦੇ ਹੋ। ਇਹ ਤਾਂ ਮੈਂ ਸਿਰਫ ਇੱਕ ਤਰੀਕਾ ਦੱਸਿਆ, ਤੁਸੀਂ ਕੈਨੀਆਂ ਦੋ ਲੈ ਲਓ, ਚਾਰ ਲੈ ਲਓ, ਜਿੰਨੀ ਤੁਹਾਡੀ ਜ਼ਰੂਰਤ ਆ ਉਹਦੇ ਅਨੁਸਾਰ ਤੁਸੀਂ ਲਾ ਸਕਦੇ ਹੋ। ਇੱਦਾਂ ਆਪਾਂ ਦੋਵਾਂ ਦੇ ਵਿੱਚ ਲਸਣ ਲਗਾ ਦਿੱਤਾ। ਇਹ ਦੇਖੋ, ਬਹੁਤਾ ਆਪਾਂ ਬਿਰਲਾ ਨਹੀਂ ਲਾਇਆ, ਇਹਨੂੰ ਸੰਘਣਾ ਲਾਇਆ। ਇੱਦਾਂ ਇਹਨੂੰ ਆਪਾਂ ਫਿਰ ਹਲਕਾ ਜਿਹਾ ਪਾਣੀ ਦੇ ਦੇਣਾ, ਹਲਕਾ ਜਿਹਾ ਪਾਣੀ ਦੇ ਦਾਂਗੇ ਤਾਂ ਜੋ ਲਸਣ ਦੀਆਂ ਜੜ੍ਹਾਂ ਜੋ ਮਿੱਟੀ ਜਲਦੀ ਫੜ ਲੈਣ। ਇੱਦਾਂ ਹੀ ਆਪਾਂ ਇਹ ਬੋਤਲ ਦੇ ਵਿੱਚ ਪਾਣੀ ਦੇ ਦੇਣਾ।
ਇੱਦਾਂ ਇਹਦੇ 'ਚ ਪਾਣੀ ਪਾ ਦੇਣਾ, ਕਿਉਂਕਿ ਪਾਣੀ ਥੱਲੇ ਪੱਤੇ ਪਾਏ ਹੋਏ ਆ ਅਤੇ ਮਿੱਟੀ ਨੇ ਚੂਸ ਲੈਣਾ ਪਾਣੀ ਜਲਦੀ। ਇੱਦਾਂ ਆਪਾਂ ਬਣਾ ਕੇ ਅਤੇ ਇਹਨੂੰ ਆਪਾਂ ਕਿਤੇ ਵੀ ਜਗ੍ਹਾ 'ਤੇ ਰੱਖ ਸਕਦੇ ਹਾਂ, ਕਿਤੇ ਸ਼ੈੱਡ 'ਚ ਰੱਖ ਲਓ, ਬਰਾਂਡੇ 'ਚ ਰੱਖ ਲਓ, ਜਿੱਥੇ ਡਾਇਰੈਕਟ ਮੀਂਹ ਨਾ ਪਏ ਔਰ ਡਾਇਰੈਕਟ ਧੁੱਪ ਨਾ ਪੈਂਦੀ ਹੋਏ। ਸੋ ਬਹੁਤ ਹੀ ਜ਼ਿਆਦਾ ਗਰੋਥ ਹੁੰਦੀ ਹੈ ਇਹਦੀ। ਸੋ ਇਹ ਤੁਹਾਨੂੰ ਦੱਸਿਆ ਜੀ ਇਸ ਮੌਸਮ ਵਿੱਚ ਲਸਣ ਲਾਉਣ ਦਾ ਤਰੀਕਾ। ਉਮੀਦ ਆ ਤੁਹਾਨੂੰ ਇਹ ਤਰੀਕਾ ਚੰਗਾ ਲੱਗਿਆ ਹੋਵੇਗਾ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।